अमन शेर सिंह कलसी पहुंचे पठानकोट, कार्यकर्ताओं ने किया जोरदार स्वागत। गुरदासपुर संसदीय क्षेत्र से आम आदमी पार्टी से लोकसभा चुनाव लड़ चुके एवं मौजूदा बटाला के विधायक अमन शेर सिंह कलसी आज पठानकोट पहुंचे। इस दौरान चेयरमैन एवं आप वरिष्ठ नेता विभूति शर्मा सहित अन्य स्थानीय लीडरशिप ने उनका जोरदार स्वागत किया। इस मौके पर अमन शेर सिंह कलसी ने मौजूद कार्यकर्ता एवं लोगों की समस्याओं को सुना और उनका जल्द से जल्द हल करवाने का आश्वासन दिया। अमन शेर सिंह कलसी ने कहा कि सभी समस्याओं का प्राथमिकता के आधार पर समाधान किया जाएगा। वहीं उन्होंने सरकारी अधिकारियों को भी चेताते हुए कहा कि यदि किसी आम व्यक्ति की सुनवाई नहीं हुई तो उक्त अधिकारी के खिलाफ सख्त एक्शन लिया जाएगा। उनकी स्पीच ने मौजूदा कार्यकर्ताओं में उत्साह भर दिया। BHARAT NETNEWS सवाल आपका से राजेश भारद्वाज की खास रिपोर्ट।
ਸ਼ੈਰੀ ਕਲਸੀ ਜੀ ਆਪਣੇ ਸਾਰੇ ਵਰਕਰਾਂ ਦਾ ਧੰਨਵਾਦ ਕਰਨ ਆਏ ਆ, ਜਿਨ੍ਹਾਂ ਨੇ ਇਲੈਕਸ਼ਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਪੂਰੀ ਮਿਹਨਤ ਕੀਤੀ ਹੈ। ਉਹ ਵਰਕਰਾਂ ਨੂੰ ਵੀ ਆਸ ਸੀ ਕਿ ਸ਼ੈਰੀ ਜੀ ਸਾਡੇ ਕੋਲ ਆਉਣਗੇ ਔਰ ਸਾਡਾ ਜਿਹੜਾ ਉਹ ਧੰਨਵਾਦ ਕਰਨਗੇ। ਅੱਜ ਉਹ ਉਸ ਸਿਲਸਿਲੇ 'ਚ ਆਏ ਨੇ ਤੇ ਅਸੀਂ ਸ਼ੈਰੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਅੱਜ ਆਏ ਨੇ ਔਰ ਉਹਨਾਂ ਨੇ ਵਰਕਰਾਂ ਦੀ ਗੱਲ ਸੁਣੀ ਹੈ ਔਰ ਸਾਰੀ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਅੱਜ ਉਹਨਾਂ ਨੇ ਬੁਲਾਈ ਹੈ। ਹਰ ਵਾਰਡ ਦੇ ਵਿੱਚ ਜਾਂ ਪਿੰਡ 'ਚ ਜਿੱਥੇ ਵੀ ਕੋਈ ਪ੍ਰੋਬਲਮ ਹੈ, ਉਹ ਸ਼ੈਰੀ ਜੀ ਸੁਣਨਗੇ, ਆਪਣੇ ਨਾਲ ਅਫਸਰ ਸਾਰੇ ਬਿਠਾਉਣਗੇ, ਚਾਹੇ ਉਹ ਬਿਜਲੀ ਬੋਰਡ ਹੈ, ਸੀਵਰੇਜ ਬੋਰਡ ਹੈ, ਕਾਰਪੋਰੇਸ਼ਨ ਹੈ, ਮੰਡੀ ਬੋਰਡ ਹੈ, ਸਾਰੀ ਜਿੰਨੀ ਹੈ ਉਹ ਅਫੀਸਰ ਸਾਹਿਬਾਨ ਜਿਹੜੇ ਨੇ ਉਹ ਆਏ ਨੇ, ਪੁਲਿਸ ਹੈ, ਉਹ ਜਿਹਦੀ ਜਿਹਦੀਆਂ ਵੀ ਸ਼ਿਕਾਇਤਾਂ ਨੇ ਉਹ ਇੱਥੇ ਉਹਨਾਂ ਦਾ ਹੱਲ ਕਰਨਗੇ।
ਨਾਲ ਇਹਨੂੰ ਸਪੀਡ ਅਪ ਕਰਨਾ ਸੀ ਕੰਮ ਨੂੰ।
ਸਰ, ਦੇਖਣ ਚ ਆਇਆ ਕਿ ਨਗਰ ਕੌਂਸਲ ਦੇ ਵਿੱਚ ਵੀ ਕਹਿੰਦੇ ਕਿ ਸਾਡੇ ਬੰਦੇ ਜਿਹੜੇ ਆ ਐਡਜਸਟ ਨਹੀਂ ਆ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ, ਉਹ ਜਿੱਥੇ ਜਿੱਥੇ ਉਹ ਤੇ ਮੈਰਿਟ ਦਾ ਹਿਸਾਬ ਹੈ ਨਾ ਜੀ, ਜਿੱਥੇ ਦੇਖਾਂਗੇ ਵੀ ਜੇ ਕੋਈ ਐਦਾਂ ਦੀ ਪ੍ਰੋਬਲਮ ਹੋਈ ਹੋਏਗੀ ਤਾਂ ਉਹ ਬੈਠੇ ਆ, ਸਰਕਾਰ ਸਾਡੀ ਹੈ, ਅਸੀਂ ਆਪੇ ਚੈੱਕ ਕਰਾਂਗੇ ਜਿਹੜਾ ਵੀ ਹੈ। ਕਲਸੀ ਸਾਹਿਬ ਨੇ ਕਿਹਾ ਕਿ ਅਗਰ ਕੋਈ ਗਲਤੀ ਹੋਈ ਹੈ ਤਾਂ ਵਿਜੀਲੈਂਸ ਨੂੰ ਕੇਸ ਦੇ ਦੇਵਾਂਗੇ, ਅਗਰ ਜੇ ਕਿਸੇ ਨੇ ਕੋਈ ਹੇਰਾਫੇਰੀ ਕੀਤੀ ਹੈ ਤਾਂ ਉਹਦਾ ਫਿਰ ਜ਼ਿੰਮੇਵਾਰ ਉਹੀ ਹੋਏਗਾ, ਉਹੀ ਅਫਸਰ ਹੋਏਗਾ।
ਪਠਾਨਕੋਟ ਚ ਆਣਾ ਹੋਇਆ, ਤਾਂ ਕੀ ਕਹਿਣਾ ਸਰ?
ਦੇਖੋ ਜੀ, ਮੈਂ ਤੇ ਪਹਿਲਾਂ ਤੇ ਆਪਣੇ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਨ ਆਇਆ ਜੀ, ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਹਾਰ ਜਿੱਤ ਬਣੀ ਹੈ, ਪਰ ਜੋ ਉਸ ਸਮੇਂ ਜਿਨ੍ਹਾਂ ਨੇ ਸਾਡੇ ਮਗਰ ਤੇਲ ਫੂਕਿਆ, ਮੈਂ ਕਹਿ ਸਕਦਾ, ਜਿਨ੍ਹਾਂ ਨੇ ਮੀਟਿੰਗਾਂ ਕਰਾਈਆਂ, ਜਿਨ੍ਹਾਂ ਨੇ ਲੋਕਾਂ ਦੇ ਵਿੱਚ ਪ੍ਰਚਾਰ ਕੀਤਾ, ਮੈਂ ਰਿਣੀ ਹਾਂ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ।
ਲੋਕਾਂ ਦੀ ਸਮੱਸਿਆਵਾਂ ਵੀ ਦੱਸੀਆਂ?
ਹਾਂ, ਦੇਖੋ ਜੀ, ਸਮੱਸਿਆਵਾਂ ਤੇ ਹੈ ਨੇ ਲੋਕਾਂ ਦੀਆਂ ਸਮੱਸਿਆਵਾਂ। ਅੱਜ ਮੈਂ ਸੁਣ ਰਿਹਾ, ਅਫਸਰ ਸਾਹਿਬਾਨ ਵੀ ਨਾਲ ਹੀ ਨੇ, ਆਪਾਂ ਬੈਠ ਕੇ ਇਹਨਾਂ ਦਾ ਸੋਲੂਸ਼ਨ ਕਰਾਂਗੇ, ਜਿਹੜੀਆਂ ਜਿਹੜੀਆਂ ਕੋਈ ਕਮੀਆਂ ਰਹਿ ਗਈਆਂ ਨੇ, ਕਿਉਂਕਿ ਸਾਡੇ ਵਰਕਰਾਂ ਨੂੰ ਕਿਤੇ ਨਾ ਕਿਤੇ ਇਹ ਮਹਿਸੂਸ ਹੁੰਦਾ ਵੀ ਯਾਰ ਸਾਡੀ ਸੁਣਵਾਈ ਨਹੀਂ ਹੁੰਦੀ। ਠੀਕ ਹੈ, ਅਫਸਰ ਕਹਿੰਦੇ ਅਸੀਂ ਸਾਰੀ ਗੱਲ ਸੁਣਦੇ ਹਾਂ ਜੀ, ਕੰਮ ਵੀ ਕਰਦੇ। ਮੈਨੂੰ ਇਹ ਹੈ ਕਿਤੇ ਨਾ ਕਿਤੇ ਕੋਈ ਨਾ ਕੋਈ ਤੇ ਕਮੀ ਹੈਗੀ ਹੈ, ਇਸ ਕਰਕੇ ਮੈਂ ਆਪ ਆਇਆ, ਵੇਖਣ ਆਇਆ, ਬੈਠ ਕੇ ਆਪਾਂ ਕੰਮ ਕਰਾਂਗੇ ਔਰ ਉਹਦੀ ਰਿਪੋਰਟ ਜਿਹੜੀ ਹੈ ਫਿਰ ਆਪਾਂ 15-20 ਦਿਨਾਂ ਬਾਅਦ ਫਿਰ ਆਪਾਂ ਇਸ ਤਰ੍ਹਾਂ ਮੀਟਿੰਗ ਕਰਿਆ ਕਰਾਂਗੇ। ਇਹ ਜਿਹੜੇ ਸਾਡੇ ਆਗੂ ਸਾਹਿਬਾਨ ਨੇ, ਇਹ ਵੀ ਆਪੋ ਆਪਣੀਆਂ ਵਾਰਡਾਂ 'ਚ ਜਾ ਕੇ ਕੰਮ ਕਰਨ, ਤਾਂ ਜੋ ਕਿ ਲੋਕ ਇਹਨਾਂ ਨੂੰ ਕੰਮ ਦੱਸਣ ਤੇ ਇਹਨਾਂ ਦੇ ਕੰਮ ਹੋਣ।
ਸਰ, ਇੱਕ ਉਹ ਜਿਹੜਾ ਝਗੜਾ ਜਿਹੜਾ ਹੋਇਆ, ਉਹਦੇ ਬਾਰੇ ਥੋੜਾ ਜਿਹਾ।
ਕਿਹੜਾ ਜੀ?
ਜਿਹੜਾ ਆਪਸ ਵਿੱਚ ਲੜ ਪਏ ਤੁਹਾਡੇ ਕਾਰਜਕਰਤਾ।
ਚਲੋ, ਉਹ ਇਹ ਜਿਸ ਤਰ੍ਹਾਂ ਕਹਿੰਦੇ ਹੁੰਦੇ ਨਾ ਵੀ ਰਸੋਈ ਹੁੰਦੀ ਆ, ਭਾਂਡੇ ਮਾੜੇ ਮੋਟੇ ਖੜਕਦੇ ਰਹਿੰਦੇ ਨੇ, ਕੋਈ ਐਸੀ ਗੱਲ ਨਹੀਂ ਹੈ, ਸਾਡਾ ਪਰਿਵਾਰ ਹੈ, ਐਸੀ ਕੋਈ ਗੱਲ ਨਹੀਂ ਹੈ ਇਹਦਾ।
ਇਹ ਜਿਹੜਾ ਐਡਮਿਨਿਸਟ੍ਰੇਸ਼ਨ ਨਾਲ ਜਿਹੜੀ ਬੈਠਕ ਦਾ ਸਿਲਸਿਲਾ, ਇਹ ਲਗਾਤਾਰ ਜਾਰੀ ਰਹੇਗਾ?
ਬਿਲਕੁਲ ਜੀ, ਬਿਲਕੁਲ, 101%। ਠੀਕ ਹੈ ਜੀ, thank you.